ਕਹਿੰਦੇ ਸਮਾਂ ਬੜਾ ਬਲਵਾਨ ਹੈ, ਇਹ ਜਦੋਂ ਨਿਕਲ ਜਾਂਦਾ ਤੇ ਉਹਦੀਆਂ ਯਾਦਾਂ ਜਿਹੜੀਆਂ ਉਹ ਤਾਜ਼ਾ ਹਮੇਸ਼ਾ ਰਹਿ ਜਾਂਦੀਆਂ। ਤੁਹਾਨੂੰ ਅਸੀਂ ਦਿਖਾਉਂਦੇ ਹਾਂ ਕਿ ਫਿਰੋਜ਼ਪੁਰ ਦੇ ਹੁਸੈਨੀਵਾਲਾ ਦੇ ਕੋਲ ਜਿਹੜਾ ਇੱਕ ਕਹਿ ਸਕਦੇ ਹਾਂ ਵੀ ਰੇਲਵੇ ਵਾਲਿਆਂ ਦੀ ਇੱਕ ਵਰਕਸ਼ਾਪ ਜਿਹੜੀ ਬਣੀ ਹੋਈ ਸੀ, ਜੋ ਆਜ਼ਾਦੀ ਦੇ ਟਾਈਮ ਤੋਂ ਪਹਿਲਾਂ ਦੀ ਬਣੀ ਹੋਈ ਸੀ। ਪੁਰਾਣੀਆਂ ਗੱਡੀਆਂ ਇਸ ਗੱਲ ਦੀ ਗਵਾਹੀ ਭਰਦੀਆਂ ਸਾਫ਼ ਤੌਰ ਤੇ ਦਿਖਾਈ ਦੇ ਰਹੀਆਂ। ਕਿਸ ਤਰ੍ਹਾਂ ਹਜੇ ਵੀ ਉਸ ਟਾਈਮ ਦੀਆਂ ਜਿਹੜੀਆਂ ਪੁਰਾਣੇ ਗੱਡੀਆਂ ਖੜੀਆਂ ਨੇ, ਉਹ ਸਾਫ਼ ਤੌਰ ਤੇ ਦਿਖਾਈ ਦੇ ਰਹੀਆਂ। ਲੇਕਿਨ ਭਾਵੇਂ ਹਾਲਾਤ ਜਿਹੜੇ ਆ ਉਹ ਖੰਡਰ ਵਰਗੇ ਜ਼ਰੂਰ ਬਣ ਚੁੱਕੇ ਨੇ, ਲੇਕਿਨ ਇਹ ਆਪਣੀਆਂ ਤਾਜ਼ੀਆਂ ਯਾਦਾਂ ਜਿਹੜੀਆਂ ਉਹ ਜ਼ਰੂਰ ਛੱਡਦੀ ਦਿਖਾਈ ਦੇ ਰਹੀ ਆ, ਕਿਉਂਕਿ ਆਮ ਜਿਹੜੇ ਬੱਚੇ ਆ ਜਦੋਂ ਦੇਖਦੇ ਆ, ਜਿਹੜੇ ਵੱਡੇ ਹੋ ਚੁੱਕੇ ਆ ਉਹ ਜਦੋਂ ਯਾਦ ਕਰਦੇ ਆ ਤੇ ਉਹਨਾਂ ਨੂੰ ਉਹ ਟਾਈਮ ਯਾਦ ਆ ਜਾਂਦਾ ਜਦੋਂ ਆਜ਼ਾਦੀ ਤੋਂ ਪਹਿਲਾਂ ਦਾ ਟਾਈਮ ਹੈ, ਜਦੋਂ ਇੱਥੇ ਟ੍ਰੇਨਾਂ ਆਉਂਦੀਆਂ ਸੀ, ਰਿਪੇਅਰ ਹੁੰਦੀਆਂ ਸੀ, ਇੱਥੋਂ ਪਾਕਿਸਤਾਨ ਵੱਲ ਵੀ ਜਾਂਦੀਆਂ ਸੀਗੀਆਂ। ਉਹ ਜਿਹੜੀਆਂ ਯਾਦਾਂ ਹੈ, ਤੁਹਾਨੂੰ ਅੱਜ ਉਹ ਯਾਦਾਂ ਦੇ ਨਾਲ ਤਾਜ਼ੀਆਂ ਕਰਕੇ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਵੀ ਤਸਵੀਰਾਂ 'ਚ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਵੀ ਕਿਸ ਤਰ੍ਹਾਂ ਪੁਰਾਣਾ ਇਹ ਖੰਡਰ ਸੀਗਾ, ਪੁਰਾਣੀ ਇਮਾਰਤ ਹੈ ਜੋ ਖੰਡਰ ਬਣ ਚੁੱਕੀ ਹੈ। ਇੱਥੇ ਜਿਹੜੇ ਲੋਕ ਹੈ ਜੋ ਆਪਣੇ ਆਪ ਜਿਨ੍ਹਾਂ ਨੇ ਇੱਥੇ ਸਭ ਕੁਝ ਦੇਖਿਆ ਸੀ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਵੀ ਆਖਿਰ ਮਤਲਬ ਕਿ ਇਹ ਕੀ ਸੀਗਾ ਤੇ ਅੱਜ ਕੀ ਬਣ ਗਿਆ, ਕੀ ਇਹਦੀਆਂ ਜਿਹੜੀਆਂ ਯਾਦਾਂ ਹੈਗੀਆਂ ਉਹ ਕਿੱਥੋਂ ਤੱਕ ਜਿਹੜੀਆਂ ਇਹਨਾਂ ਦੇ ਦਿਮਾਗ ਦੇ ਵਿੱਚ ਹਜੇ ਵੀ ਜਿਹੜੀਆਂ ਉਹ ਦਿਖਾਈ ਦੇ ਰਹੀਆਂ ਨੇ। ਭਾਜੀ, ਤੁਹਾਡੇ ਨਾਲ ਗੱਲ ਕਰਨਾ ਚਾਹਾਂਗੇ ਅਸੀਂ। ਇਹ ਭਾਜੀ ਸਾਡੇ ਨਾਲ ਮੌਜੂਦ ਨੇ, ਇਹ ਇੱਥੇ ਰਹਿੰਦੇ ਨੇ। ਇਹ ਹੁਸੈਨੀਵਾਲਾ ਵਰਕਸ਼ਾਪ ਜਿਹੜੀ ਆ ਇਹ ਦੱਸੀ ਜਾਂਦੀ ਆ ਵੀ ਇਹ ਪੁਰਾਣੀ ਵਰਕਸ਼ਾਪ ਹੈ, ਜਿੱਥੇ ਪੁਰਾਣੇ ਜਿਹੜੇ ਆ ਵੀ ਸਿਸਟਮ ਜਿਹੜੇ ਆ ਹਜੇ ਵੀ ਖੜੇ ਦਿਖਾਈ ਦੇ ਰਹੇ। ਕਰੋੜਾਂ ਰੁਪਈਆ ਲੱਗ ਗਿਆ, ਲੇਕਿਨ ਇਹਨਾਂ ਦੀ ਸਾਂਭ ਸੰਭਾਲ ਜਿਹੜੀ ਆ ਉਹ ਨਹੀਂ ਹੋ ਪਾਈ, ਜਿਸ ਕਰਕੇ ਅੱਜ ਹਾਲਾਤ ਜਿਹੜੇ ਆ ਇਹ ਬਣ ਗਏ। ਨਮਸਕਾਰ ਭਾਜੀ। ਭਾਜੀ, ਅੱਜ ਜਿਹੜੀ ਬਿਲਡਿੰਗ ਹੈ ਇਹ ਖਸਤਾ ਹਾਲਤ ਦਿਖਦੀ ਪਈ ਆ, ਇਹ ਕੀ ਹੈਗੀ ਸੀਗੀ ਤੇ ਕੀ ਅੱਜ ਹਾਲਾਤ ਬਣ ਗਏ?
ਇਹ ਜੀ ਦੇਖੋ, ਇਹ ਵਰਕਸ਼ਾਪ ਬੜੀ ਪੁਰਾਣੀ ਵਰਕਸ਼ਾਪ ਹੈ, ਸਾਡੇ ਸੰਭਾਲੇ ਤੋਂ ਪਹਿਲੇ ਦੀ ਵਰਕਸ਼ਾਪ ਹੈ। 24 ਘੰਟੇ ਮਤਲਬ ਇਹ ਚੱਲਦੀ ਸੀ, ਤਿੰਨ ਸ਼ਿਫਟਾਂ ਸੀ ਇੱਥੇ ਅਤੇ ਏਡੀ ਸੋਹਣੀ ਇਹ ਵਰਕਸ਼ਾਪ ਸੀ। ਅਤੇ ਹੁਣ ਤਾਂ ਦੇਖੋ ਜੀ, ਸਾਂਭ ਸੰਭਾਲ ਤੋਂ ਬਗੈਰ ਕੋਈ ਵੀ ਚੀਜ਼ ਹੈ, ਆਹ ਦੇਖੋ ਕੀ ਖੰਡਰ ਬਣਿਆ ਪਿਆ, ਤੁਸੀਂ ਤਾਂ ਆਪ ਹੀ ਦੇਖਿਆ। ਅਤੇ ਇਹ ਤਾਂ ਬਸ ਸਾਂਭ ਸੰਭਾਲ ਤੋਂ ਬਗੈਰ ਬਸ ਖੰਡਰ ਹੋ ਗਿਆ ਜੀ। ਬਾਕੀ
ਜਿਹੜੀ ਪੁਰਾਣੀਆਂ ਇੱਥੇ ਖੜੀਆਂ, ਜਿਹੜੀਆਂ ਅੰਦਰ ਗੱਡੀਆਂ ਦਿਖਾਈ ਦਿੱਤੀਆਂ, ਇਹ ਕਿਦੋਂ ਦੀਆਂ ਖੜੀਆਂ ਤੇ ਕੀ ਕੀ ਸੀ ਇਹ?
ਇਹ ਜੀ ਇੱਕ ਤਾਂ ਕੰਪਰੈਸ਼ਰ ਹੈ ਆਹ ਖੜਾ ਹੋਰ ਪਿਛਲੇ, ਤਾਂ ਪੁਰਾਣੀ ਗੱਡੀ ਹੈ ਜੀ। ਇਹ ਤਾਂ ਸਾਨੂੰ ਸਮਝ ਨਹੀਂ ਆਉਂਦੀ, ਬਚਪਨ ਤੋਂ ਸਾਡੇ ਬੱਚੇ ਛੋਟੇ ਛੋਟੇ ਸੀ ਜਦੋਂ ਇਹ ਖੜ੍ਹੀ ਹੈ। ਇਹ ਪਤਾ ਹੀ ਨਹੀਂ ਕਦੋਂ ਦੀ, ਸਾਨੂੰ ਨਹੀਂ ਪਤਾ ਕਦੋਂ ਦੀ ਖੜ੍ਹੀ ਹੈ।
ਕਿਹੜੇ ਹਾਲਾਤਾਂ ਵਿੱਚ ਜਦੋਂ ਤੁਸੀਂ ਇੱਥੇ ਆਏ ਸੀ ਔਰ ਉਹ ਟ੍ਰੇਨਾਂ ਜਿਹੜੀਆਂ ਇੱਧਰੋਂ ਕਿੱਥੇ ਜਾਂਦੀਆਂ ਸੀ? ਲੱਗਦਾ ਸੀ ਸਰਹੱਦ ਪਾਰ ਤੋਂ ਵੀ ਜਿਹੜੀਆਂ, ਹੁਣ ਤਾਂ ਬਟਵਾਰਾ ਹੋ ਗਿਆ, ਬਟਵਾਰੇ ਤੋਂ ਪਹਿਲਾਂ ਦੀਆਂ ਚੱਲਦੀਆਂ ਸੀਗੀਆਂ।
ਹਾਂਜੀ, ਪਹਿਲੇ ਚੱਲਦੀ ਸੀ ਲਾਹੌਰ ਤੋਂ ਇੱਥੋਂ ਆਪਣਾ ਫਿਰੋਜ਼ਪੁਰ ਤੋਂ ਲਾਹੌਰ, ਹਾਂਜੀ।
ਟ੍ਰੇਨਾਂ ਆਉਂਦੀਆਂ ਜਾਂਦੀਆਂ ਸੀ?
ਹਾਂਜੀ, ਹਾਂਜੀ, ਹਾਂਜੀ। ਆ ਬੈਕ ਸਾਈਡ 'ਤੇ ਆਪਣੇ ਰੇਲਵੇ ਲਾਈਨ ਹੈਗੀ।
ਹਾਂ, ਰੇਲਵੇ ਲਾਈਨ ਜਿਹੜੀ ਉਹ ਦਿਖਾਉਂਦੀ ਪਈ ਹੈ।
ਹਾਂਜੀ।
ਤੁਸੀਂ ਸਮਝਦੇ ਹੋ ਵੀ ਜਿਹੜੀਆਂ ਉਦੋਂ ਟ੍ਰੇਨਾਂ ਜਿਹੜੀਆਂ ਚੱਲਦੀਆਂ ਸੀਗੀਆਂ, ਵਾਕਈ ਮਤਲਬ ਸਮਾਂ ਵਧੀਆ ਸੀਗਾ ਜੀ?
ਬਹੁਤ ਵਧੀਆ ਸੀ ਸਮਾਂ ਜੀ ਇਹ। ਅੱਜ ਕੱਲ੍ਹ ਤਾਂ ਕੀ ਤੁਹਾਨੂੰ ਆਪ ਹੀ ਪਤਾ, ਦੇਖੋ ਕੀ ਅੱਜ ਕੱਲ੍ਹ ਹਾਲਾਤ, ਭੈਣ ਚੋ ਬੰਦਾ ਜਾਂਦਾ ਪਤਾ ਹੀ ਨਹੀਂ ਲੱਗਦਾ ਵੀ ਘਰ ਵਾਪਸ ਆਊਗਾ ਕਿ ਨਹੀਂ ਆਊਗਾ। ਇਹ ਹਾਲਾਤ ਹੋ ਗਏ ਨੇ। ਅਤੇ ਅੱਗੇ ਜਿੱਥੇ ਮਰਜ਼ੀ ਬੰਦਾ ਤੁਰਿਆ ਫਿਰਦਾ ਸੀ, ਕੋਈ ਪਰਵਾਹ ਹੀ ਨਹੀਂ ਸੀ।
ਜਦੋਂ ਸਟੇਸ਼ਨ ਚੱਲਦੇ ਸੀ, ਟ੍ਰੇਨਾਂ ਆਉਂਦੀਆਂ ਜਾਂਦੀਆਂ ਸੀ, ਪਾਕਿਸਤਾਨ ਦੇ ਲੋਕ ਆਉਂਦੇ ਜਾਂਦੇ ਸੀ, ਲੱਗਦਾ ਵੀ ਉਹ ਪਿਆਰ, ਉਹ ਮੁਹੱਬਤ ਜਿਹੜੀ ਹੈਗੀ ਸੀ ਉਹਨਾਂ 'ਚ?
ਹਾਂਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਪਿਆਰ ਸੀ। ਬਾਰਡਰ 'ਤੇ ਵੀ ਇਹ ਜਦੋਂ ਵੀ ਬਾਰਡਰ ਚੱਲਦਾ ਸੀ, 71 'ਚ ਹੀ ਬੰਦ ਹੋਇਆ ਅਤੇ ਬੰਦਾ ਚੋਰੀ ਆਪਾਂ ਉਹਨਾਂ ਉਹ ਪਾਕਿਸਤਾਨ ਵਿੱਚ ਰੱਖੜੀ ਨਹੀਂ ਤਿਉਹਾਰ ਮਨਾਉਂਦੇ ਨਹੀਂ, ਨਹੀਂ ਮਨਾਉਂਦੇ ਉਹ।
ਨਹੀਂ ਬਣਾਉਂਦੇ? ਓਕੇ।
ਅਤੇ ਉਹ ਨਾ ਸਾਡੇ ਨਾਲ ਗੁੱਟਾਂ 'ਤੇ ਬੰਨੀਆਂ ਹੁੰਦੀਆਂ ਸੀ ਨਾ, ਅਤੇ ਉਹ ਤਾਂ ਕਹਿੰਦੇ ਯਾਰ ਰੱਖੜੀ ਦੇ ਦੇ, ਦੇ ਦੇ, ਇੰਨਾ ਇੰਨਾ ਪਿਆਰ ਕਰਦੇ ਹੁੰਦੇ ਸੀ, ਦੇ ਦਿੰਦੀ ਸੀ ਕਿ ਨਵੀਂ ਚੀਜ਼ ਸੀ ਇਹ।
ਉਹਨਾਂ ਵਾਸਤੇ ਨਵੀਂ ਚੀਜ਼ ਸੀ।
ਜਦੋਂ ਬਾਰਡਰ ਚੱਲਦਾ ਸੀ ਨਾ, ਅਸੀਂ ਉਹ ਆਪਣਾ ਅੰਗੂਰ ਵਗੈਰਾ ਢੋਣੇ, ਸਿਰ 'ਤੇ ਲਿਆਉਣੇ ਅਤੇ ਉਹ ਨਾਲ ਹੀ ਰੱਖੜੀ ਫੜਾ ਦੇਣੀ, ਚੱਲ ਯਾਰ ਕੋਈ ਗੱਲ ਨਹੀਂ, ਵਿਚਾਰਾ ਰੱਖੜੀ ਮੰਗਦਾ ਕੋਈ।
ਕਾਰੋਬਾਰ ਕਿਵੇਂ ਦਾ ਸੀਗਾ ਔਰ ਉਸ ਟਾਈਮ ਕਾਰੋਬਾਰ?
ਬਹੁਤ ਕਾਰੋਬਾਰ, ਮੈਂ ਤੁਹਾਨੂੰ ਕੀ ਦੱਸਾਂ ਜੀ, ਮੇਰਾ 400-500 ਟਰੱਕ ਲੰਘਦਾ ਸੀ ਡੇਲੀ ਫਰੂਟ ਦਾ। ਅਤੇ ਰਾਤ ਮੇਰਾ ਖਿਆਲ 9 ਵੱਜ ਜਾਂਦੇ ਸੀ ਕਈ ਵਾਰੀ ਪੈਸੇਂਜਰਾਂ ਨੂੰ ਚੈੱਕ ਕਰਦੇ ਕਰਾਉਂਦੇ। ਫਿਰ ਵਿਚਾਰੇ ਇੱਥੇ ਨਾਲ ਹੀ ਹੋਟਲ ਸੀ, ਉੱਥੇ ਵਿਚਾਰੇ ਰਹਿ ਜਾਂਦੇ ਸੀ, ਸਵੇਰੇ ਟ੍ਰੇਨ ਪਕੜ ਲੈਂਦੇ ਸੀ।
ਤੁਹਾਡੀ ਸੋਚ ਕਹਿੰਦੀ ਹੈ ਵੀ ਹੁਣ ਜਿਹੜੇ ਬਾਰਡਰ ਖੋਲ੍ਹਣੇ ਚਾਹੀਦੇ ਤਾਂ ਕਿ ਉਹ ਮਤਲਬ ਆਵਾਜਾਈ ਸ਼ੁਰੂ ਹੋ ਜਾਏ?
ਬਾਰਡਰ ਖੁੱਲ੍ਹ ਜਾਏ ਤਾਂ ਦੇਖੋ ਜੀ, ਇੱਕ ਤਾਂ ਬੇਰੁਜ਼ਗਾਰੀ ਖਤਮ ਹੋ ਜਾਏਗੀ ਇੱਥੇ, ਫਿਰੋਜ਼ਪੁਰ ਤਾਂ ਸਹੀ ਚੱਲੇਗਾ। ਅਤੇ ਬਾਕੀ ਤਾਂ ਮੈਂ ਤਾਂ ਉਹ ਦੇਖੋ ਜੀ ਯਾਦਾਂ ਕਰੀ ਦੀਆਂ ਨੇ ਪੁਰਾਣੀਆਂ, ਜਦੋਂ ਬਾਰਡਰ ਚੱਲਦਾ ਸੀ ਉਹ ਚੀਜ਼ ਅਤੇ ਹੁਣ ਚੀਜ਼ ਕੁਛ ਨਹੀਂ ਹੈਗਾ ਜੀ ਹੁਣ ਤਾਂ।
ਕੋਈ ਨਵੀਂ ਚੀਜ਼ ਜਿਹੜੀ ਸਾਨੂੰ ਦੱਸਣ ਯੋਗ ਹੋਵੇ, ਵੀ ਆਮ ਲੋਕਾਂ ਨੂੰ ਦੱਸਣ ਯੋਗ ਹੋਵੇ ਵੀ ਪੁਰਾਣੇ ਚੀਜ਼ ਆਹ 'ਚ ਹੁੰਦਾ ਸੀਗਾ ਪੁਰਾਣੇ ਟਾਈਮ 'ਚ।
ਪੁਰਾਣੇ ਟਾਈਮ ਵਿੱਚ ਹੁਣ ਤੁਹਾਨੂੰ ਕੀ ਦੱਸੀਏ ਵੀ ਕੀ ਕੀ ਚੀਜ਼ ਇੱਥੇ ਉਹ ਪੁਰਾਣੀ ਤਾਂ ਅਸੀਂ ਤਾਂ ਜਿੰਨਾ ਚਿਰ ਜਾਣਦੇ ਹਾਂ ਟ੍ਰੇਨਾਂ ਦੇਖੀਆਂ ਵੀ ਪਾਕਿਸਤਾਨ ਜਾਂਦੀਆਂ, ਇਹ 24 ਘੰਟੇ 'ਚ ਮਤਲਬ ਵਰਕਸ਼ਾਪ ਦੇਖੀ ਚੱਲਦੀ। ਬਾਕੀ ਬੰਦੇ ਵੀ ਬਹੁਤ ਪਿਆਰ ਸੀ ਬੰਦਿਆਂ 'ਚ, ਆਪਸ ਵਿੱਚ ਬਹੁਤ ਪਿਆਰ ਹੁੰਦਾ ਸੀ ਉਦੋਂ। ਅਤੇ ਹੁਣ ਤਾਂ ਬਸ ਜੀ ਖਤਮ ਹੈ, ਜਿਵੇਂ ਦੇਖ ਲਓ ਮਸ਼ੀਨਰੀ ਦਾ ਕੀ ਹਾਲ ਹੋਇਆ ਪਿਆ, ਤੁਸੀਂ ਆਪ ਦੇਖ ਲਓ।
ਉਹ ਵੀ ਇੱਕ ਟਾਈਮ ਸੀਗਾ ਵੀ ਜਦੋਂ ਕਹਿੰਦੇ ਆ ਵੀ ਮਤਲਬ ਕਿ ਜਦੋਂ ਇਹ ਇੱਥੇ ਪਾਕਿਸਤਾਨ ਦੇ ਹਿੰਦੁਸਤਾਨ 'ਚ ਟ੍ਰੇਨਾਂ ਚੱਲਦੀਆਂ ਸੀਗੀਆਂ ਵੀ ਉਦੋਂ ਲੋਕਾਂ ਦੇ ਵਿੱਚ ਕਾਫੀ ਜਿਹੜਾ ਪਿਆਰ ਹੈਗਾ ਵੀ ਉਹ ਦੇਖਣ ਨੂੰ ਮਿਲਦਾ ਸੀਗਾ। ਵੀ ਖਾਸ ਤੌਰ 'ਤੇ ਇੱਕ ਗੱਲ ਦੱਸੀ ਆ ਵੀ ਪਾਕਿਸਤਾਨ ਵਿੱਚ ਰੱਖੜੀ ਦਾ ਤਿਉਹਾਰ ਕਹਿੰਦੇ ਆ ਵੀ ਨਹੀਂ ਮਨਾਇਆ ਜਾਂਦਾ, ਵੀ ਜੋ ਜੋ ਰੱਖੜੀ ਹੱਥਾਂ 'ਤੇ ਬੰਨੀ ਦਿਖਾਈ ਦਿੰਦੀ ਸੀ ਤੇ ਉਹ ਮੰਗ ਕਰਦੇ ਸੀਗੇ ਵੀ ਇਹ ਰੱਖੜੀ ਸਾਨੂੰ ਜ਼ਰੂਰ ਦਿਓ, ਕਿਉਂਕਿ ਇੰਨੀ ਮਤਲਬ ਕਿ ਉਹਨਾਂ ਨੂੰ ਵਧੀਆ ਚੀਜ਼ ਲੱਗਦੀ ਸੀਗੀ ਵੀ ਉਹ ਹਿੰਦੁਸਤਾਨੀਆਂ ਨੂੰ ਜਿਹੜਾ ਆਪਣੀ ਮਤਲਬ ਕਿ ਜਿਹੜਾ ਤਿਉਹਾਰ ਹੈਗਾ ਵੀ ਉਹਨੂੰ ਦੇਖ ਕੇ ਵੀ ਕਾਫੀ ਜਿਹੜੇ ਉਹ ਖੁਸ਼ ਦਿਖਾਈ ਦਿੱਤੇ। ਲੇਕਿਨ ਇਹ ਜਿਹੜਾ ਮੰਜ਼ਲ ਹੈ ਵੀ ਜਿਹੜੇ ਕਹਿ ਸਕਦੇ ਹਾਂ ਇੱਕ ਬਿਲਡਿੰਗ ਜਿਹੜੀ ਹੈਗੀ ਆ ਵੀ ਜਾਂ ਜਿਹੜੇ ਸਮਾਨ ਪਿਆ ਦਿਖਾਈ ਦੇ ਰਿਹਾ, ਇਹਨੂੰ ਦੇਖ ਕੇ ਮਨ ਥੋੜ੍ਹਾ ਜਿਹਾ ਦੁਖੀ ਜ਼ਰੂਰ ਹੁੰਦਾ ਵੀ ਆਖਿਰ ਕਿਉਂ ਸਰਕਾਰਾਂ ਵੱਲੋਂ ਪੁਰਾਣੀਆਂ ਜਿਹੜੀਆਂ ਚੀਜ਼ਾਂ ਨੇ ਇਹਨਾਂ ਦੀ ਸਾਂਭ ਸੰਭਾਲ ਨਹੀਂ ਕੀਤੀ, ਜੋ ਅੱਜ ਖੰਡਰ ਦੇ ਰੂਪ ਦੇ ਵਿੱਚ ਸਾਫ਼ ਤੌਰ 'ਤੇ ਦਿਖਾਈ ਦੇ ਰਹੀ ਹੈ। ਤੇ ਜਿਹੜੇ ਉਹਦੇ ਵਿੱਚ ਸਮਾਨ ਪਿਆ, ਪੁਰਾਣੀ ਜਿਹੜੀ ਮਸ਼ੀਨਰੀ ਪਈ ਆ, ਉਹ ਵੀ ਆਖਿਰ ਖੰਡਰ ਜਿਹੜੀ ਆ ਵੀ ਬਣਦੀ ਤੇ ਕਬਾੜ ਬਣਦੀ ਜਿਹੜੀ ਆ ਦਿਖਾਈ ਦਿੱਤੀ ਆ, ਜੋ ਆਪਣੇ ਆਪ ਦੇ ਵਿੱਚ ਇੱਕ ਅਫਸੋਸਨਾਕ ਜ਼ਰੂਰ ਕਹਿ ਸਕਦੇ ਹਾਂ ਵੀ ਬਾਕੀ ਜੇ ਲੋਕਾਂ ਦੇ ਮੁਤਾਬਿਕ ਜੇ ਬਾਰਡਰ ਖੁੱਲ੍ਹ ਜੇ ਤੇ ਉਹਨਾਂ ਵਾਸਤੇ, ਕਾਰੋਬਾਰ ਵਾਸਤੇ ਵੀ ਕਾਫੀ ਵਧੀਆ ਜਿਹੜਾ ਫਿਰੋਜ਼ਪੁਰ ਵਾਸਤੇ ਸਾਬਿਤ ਹੋ ਸਕਦਾ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera, ਫਿਰੋਜ਼ਪੁਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।